ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਭਰਾਵੋ, ਅੱਜ ਖੜੇ ਹਾਂ ਟਰੈਕਟਰ ਮੰਡੀ ਤਲਵੰਡੀ ਸਾਬੋ। ਆਪਣੇ ਕੋਲੇ ਜਿਹੜੇ ਜਿਹੜੇ ਆਪਦੇ ਟਰੈਕਟਰ ਆ ਬਾਈ ਜੀ, ਤੁਹਾਨੂੰ ਉਹ ਦਿਖਾਉਣ ਲੱਗੇ ਆ। ਵੀਡੀਓ ਨੂੰ ਅਖੀਰ ਤੱਕ ਦੇਖਿਓ ਆਰਾਮ ਨਾਲ। ਕਈ ਭਰਾ ਨਾ ਟਰੈਕਟਰ ਦੇਖ ਕੇ, ਮਾਡਲ ਵੀ ਦੱਸਾਂਗੇ ਤੁਹਾਨੂੰ, ਏਰੀਆ ਵੀ ਦੱਸਾਂਗੇ। ਬਠਿੰਡੇ ਕੋਲੇ ਪੈਂਦੀ ਆ ਬਾਈ ਜੀ ਤਲਵੰਡੀ ਸਾਬੋ ਮੰਡੀ, ਟਰੈਕਟਰ ਮੰਡੀ। ਕੋਈ ਬਰਨਾਲਾ ਕਹਿੰਦਾ, ਕੋਈ ਕਿਤੇ। ਤਲਵੰਡੀ ਸਾਬੋ ਤੋਂ ਬੋਲਦੇ ਹਾਂ ਅਸੀਂ। ਸਾਡਾ ਏਰੀਆ ਹੈਗਾ, ਪਿੰਡ ਹੈਗਾ ਕੋਟ ਸ਼ਮੀਰ, ਬਠਿੰਡਾ ਮਾਨਸਾ ਰੋਡ ਤੇ, ਬਠਿੰਡੇ ਤੋਂ ਨੌਂ ਕਿਲੋਮੀਟਰ ਹੈ। ਉੱਥੇ ਆਪਣੇ ਟਰੈਕਟਰ ਹੁੰਦੇ ਆ। ਅੱਜ ਆਹ ਜਿਹੜੇ ਜਿਹੜੇ ਟਰੈਕਟਰ ਆਪਾਂ ਮੰਡੀ ਤੇ ਲਾਏ ਸੀ, ਤੁਹਾਨੂੰ ਟਰੈਕਟਰ ਦਿਖਾਉਣ ਲੱਗੇ ਆ। ਆਪਣਾ ਨੋਟ ਨੰਬਰ ਨੋਟ ਕਰ ਲਓ ਜੀ, ਆਪਣਾ ਨੰਬਰ ਨੋਟ ਕਰ ਲਓ ਜੀ, ਚੁਰਾਨਵੇਂ ਛੇ ਪੰਜ ਤਿੰਨ ਬਾਹਠ ਹਜ਼ਾਰ, ਚੁਰਾਨਵੇਂ ਛੇ ਪੰਜ ਤਿੰਨ ਬਾਹਠ ਹਜ਼ਾਰ ਆਪਣਾ ਮੋਬਾਈਲ ਨੰਬਰ ਹੈ। ਇਸ ਨੰਬਰ ਤੇ ਤੁਸੀਂ ਕੋਈ ਵੀ ਟਰੈਕਟਰ ਵੇਚਣਾ ਹੈ, ਖਰੀਦਣਾ ਹੈ ਤਾਂ ਸਿੱਧਾ ਆਪਾਂ ਨੂੰ ਤੁਸੀਂ ਫੋਟੋਆਂ ਪਾ ਪਾ ਸਕਦੇ ਹੋ, WhatsApp message ਕਰ ਸਕਦੇ ਹੋ। ਤੇ ਜਿਹੜੇ ਭਰਾਵਾਂ ਨੇ ਹਜੇ ਤੱਕ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਨਹੀਂ ਕੀਤਾ, ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਚੰਗੀ ਲੱਗੇ ਤੇ ਚਲਦੀ ਚਲਦੀ ਵੀਡੀਓ ਨੂੰ ਅੱਗੇ ਸ਼ੇਅਰ ਕਰੀ ਚੱਲਿਓ ਜੀ ਨਾਲ ਦੀ ਨਾਲ। ਆਪਣੇ ਕੋਲੇ ਹੈਗਾ ਦੋ ਹਜ਼ਾਰ ਸੱਤ ਮਾਡਲ, ਸ਼ੁਰੂ ਚ ਫਾਰਮ ਟਰੈਕ ਸੱਠ, ਦੋ ਹਜ਼ਾਰ ਸੱਤ ਮਾਡਲ ਟਰੈਕਟਰ ਹੈ। ਅੱਸੀ ਪੈਸੇ ਟਰੈਕਟਰ ਦੇ ਟਾਇਰ ਹੈ, ਡਬਲ ਕਲੱਚ ਹੈ, ਪੀ ਬੀ ਤੇਰਾਂ ਸੰਗਰੂਰ ਨੰਬਰ ਹੈ, ਫਸਟ ਓਨਰ ਟਰੈਕਟਰ ਹੈ, ਪੂਰਾ ਚੰਗਾ ਟਰੈਕਟਰ ਹੈ ਬਾਈ ਜੀ। ਦੋ ਲੱਖ ਤੇ ਪਚਾਸੀ ਹਜ਼ਾਰ ਟਰੈਕਟਰ ਦਾ ਰੇਟ ਹੈਗਾ। ਕਿਸੇ ਵੀ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਨੰਬਰ ਤੁਹਾਨੂੰ ਬੋਲੇ ਆ, ਚੁਰਾਨਵੇਂ ਛੇ ਪੰਜ ਤਿੰਨ ਬਾਹਠ ਹਜ਼ਾਰ। ਇਸ ਨੰਬਰ ਤੇ ਤੁਸੀਂ ਟਰੈਕਟਰ ਫੋਨ ਕਰਕੇ ਟਰੈਕਟਰ ਸੰਬੰਧੀ, ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਸਾਰੇ ਟਰੈਕਟਰਾਂ ਦੇ ਵਿੱਚ ਬਾਈ ਜੀ ਪੁਰਾਣਾ ਟਰੈਕਟਰ ਕਿਸੇ ਕਿਸਾਨ ਭਰਾ ਨੇ ਕਟਾਉਣਾ ਹੋਇਆ, ਪੁਰਾਣਾ ਟਰੈਕਟਰ ਵੀ ਕੱਟਾਂਗੇ। ਜੇ ਕੋਈ ਲੋਨ ਕਰਾ ਕੇ ਲੈਣਾ ਹੋਇਆ ਤਾਂ ਲੋਨ ਕਰਾ ਕੇ ਵੀ ਟਰੈਕਟਰ ਦੇਵਾਂਗੇ। ਬਾਰਾਂ ਮਾਡਲ ਤੋਂ ਉੱਤੇ ਉੱਤੇ ਸਾਰੇ ਟਰੈਕਟਰਾਂ ਤੇ ਆਪਣੇ ਤੇ ਲੋਨ ਹੋ ਜਾਊਗਾ। ਕਿਸੇ ਵੀ ਕਿਸਾਨ ਭਰਾ ਨੂੰ ਟਰੈਕਟਰ ਚਾਹੀਦਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਲਿਓ ਚੁਰਾਨਵੇਂ ਛੇ ਪੰਜ ਤਿੰਨ ਬਾਹਠ ਹਜ਼ਾਰ ਤੇ। ਅੱਗੇ ਆ ਜਾਂਦਾ ਆਪਣੇ ਕੋਲੇ ਫਾਰਮ ਟਰੈਕ ਪੰਤਾਲੀ। ਫਾਰਮ ਟਰੈਕ ਪੰਤਾਲੀ ਇਹ ਵੀ ਫਸਟ ਓਨਰ ਟਰੈਕਟਰ ਹੈਗਾ, ਜਮਾਂ ਨਵੇਂ ਟਾਇਰ ਹੈ, ਦੋ ਹਜ਼ਾਰ ਦਸ ਮਾਡਲ ਹੈ, ਡਬਲ ਕਲੱਚ ਟਰੈਕਟਰ ਹੈ ਜੀ। ਡਬਲ ਕਲੱਚ ਟਰੈਕਟਰ ਹੈਗਾ, ਗੁੱਡੀਅਰ ਕੰਪਨੀ ਦੇ ਬਾਰਾਂ ਪਲਾਈ, ਜਮਾਂ ਨਵੇਂ ਟਾਇਰ ਨੇ। ਟਰੈਕਟਰ ਪੂਰਾ ਸਾਫ ਸੁਥਰਾ ਹੈਗਾ, ਫਸਟ ਓਨਰ ਟਰੈਕਟਰ ਹੈ ਜੀ। ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਇਹਦਾ ਟਰੈਕਟਰ ਦਾ ਰੇਟ ਵੀ ਆਪਾਂ ਦੋ ਲੱਖ ਤੇ ਪਚਾਸੀ ਹਜ਼ਾਰ ਰੁਪਿਆ ਟਰੈਕਟਰ ਦਾ ਰੱਖਿਆ ਹੋਇਆ ਹੈਗਾ। ਟਰੈਕਟਰ ਦੇ ਝਾਤ ਮਾਰ ਲਓ, ਮਗਰਾੜਾਂ ਦਾ, ਰਿਮਾਂ ਦਾ, ਟਰੈਕਟਰ ਪੂਰਾ ਸੋਹਣਾ ਟਰੈਕਟਰ, ਪੂਰਾ ਸੋਹਣਾ ਟਰੈਕਟਰ ਹੈ। ਕਈ ਭਰਾ ਕਹਿੰਦੇ ਵੀ ਸਾਨੂੰ ਜੀ ਫੋਟੋਆਂ ਪਾਇਓ ਜੀ ਇਕੱਲੇ ਇਕੱਲੇ ਟਰੈਕਟਰ ਦੀਆਂ, ਕਿਰਪਾ ਕਰਕੇ ਸਾਡੇ ਤੋਂ ਫੋਟੋਆਂ ਨਹੀਂ ਪਾਈਆਂ ਜਾਂਦੀਆਂ, ਇਸ ਕਰਕੇ ਟਰੈਕਟਰ ਦੇਖ ਲਓ ਤੁਸੀਂ। ਫਾਰਮ ਟਰੈਕ ਪੰਤਾਲੀ, ਦੋ ਲੱਖ ਤੇ ਪਚਾਸੀ ਹਜ਼ਾਰ ਰੁਪਿਆ, ਹਰਿਆਣਾ ਨੰਬਰ ਹੈ, ਫਸਟ ਓਨਰ ਹੈ। ਐਨਓਸੀ ਤੁਹਾਨੂੰ ਕਢਾ ਕੇ ਦੇਵਾਂਗੇ, ਇਹਦੀ ਐਨਓਸੀ ਕਢਾ ਕੇ ਦੇਵਾਂਗੇ। ਅੱਗੇ ਆਪਣੇ ਕੋਲੇ ਆ ਜਾਂਦਾ ਹੈਗਾ ਸਤਾਰਾਂ ਮਾਡਲ ਅੱਠ ਸੌ ਪਚਵੰਜਾ, ਇਹ ਵੀ ਫਸਟ ਓਨਰ, ਨਹੀਂ ਫਸਟ ਓਨਰ ਨਹੀਂ, ਇਹ ਸੈਕੰਡ ਜਾਂ ਥਰਡ ਹੋ ਸਕਦਾ ਹੈਗਾ। ਟਰੈਕਟਰ ਸਾਢੇ ਕੁ ਚੌਵੀ ਸੌ ਘੰਟਾ ਚੱਲਿਆ ਹੋਇਆ, ਬਿਲਕੁਲ ਨਵਾਂ ਟਰੈਕਟਰ ਹੈ, ਨਾਲ ਦੇ ਟਾਇਰ ਹੈ, ਜਿੰਨਾ ਚੱਲਿਆ ਮੀਟਰ ਕੰਪਨੀ ਦੇ ਹਿਸਾਬ ਨਾਲ ਚੱਲਿਆ ਹੋਇਆ, ਨਾਲ ਦੇ ਟਰੈਕਟਰ ਦੇ ਟਾਇਰ ਹੈਗੇ ਅੱਸੀ ਪੈਸਿਆਂ ਵਾਂਗੂ, ਪਚੱਤਰ ਤੋਂ ਅੱਸੀ ਪੈਸੇ ਟਾਇਰ ਪਿਆ। ਰਿੰਮਾ ਰੁੰਮਾ ਦਾ, ਮਗਰਾੜਾ ਮਰੂੜਾ ਦਾ ਟਰੈਕਟਰ ਦੇਖ ਲਓ, ਪੂਰਾ ਘੈਂਟ ਟਰੈਕਟਰ ਹੈ ਜੀ। ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਲਿਓ ਜੀ।
ਰਿਮਾਂ ਦਾ, ਮਗਰਾੜਾਂ ਦਾ ਪੂਰਾ ਚੰਗਾ, ਫੁੱਲ ਚੰਗਾ ਟਰੈਕਟਰ ਹੈ ਬਾਈ ਜੀ। ਕਿਸੇ ਵੀ ਕਿਸਾਨ ਭਰਾ ਨੂੰ ਟਰੈਕਟਰ ਚਾਹੀਦਾ ਹੋਵੇ ਤਾਂ ਆਪਣਾ ਸੰਪਰਕ ਕਰ ਲਿਓ। ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕ ਵਾਲਾ, ਟੌਪ ਮਾਡਲ ਟਰੈਕਟਰ ਸਤਾਰਾਂ ਮਾਡਲ ਦੇ ਹਿਸਾਬ ਨਾਲ। ਇਹ ਵੀ ਬਾਈ ਜੀ ਹਰਿਆਣਾ ਨੰਬਰ ਹੈਗਾ, ਐਚ ਆਰ ਬਾਈ ਫਤਿਹਾਬਾਦ ਦਾ ਨੰਬਰ ਹੈ। ਇਹਦੀ ਐਨ ਓ ਸੀ ਜਿੱਥੋਂ ਦੀ ਕਹੋਗੇ, ਜਿਹੜੀ ਸਟੇਟ ਦੀ ਕਹੋਗੇ, ਕਢਾ ਕੇ ਦੇਵਾਂਗੇ। ਟਰੈਕਟਰ ਐ ਪਿਆ ਜਮਾਂ ਤੇਈ ਚੌਵੀ ਮਾਡਲ ਵਰਗਾ, ਰੰਗ ਰੁੰਗ ਚਮਕ ਦਮਕ ਸਾਰਾ ਕੁਝ ਫੁੱਲ ਓਰੀਜਨਲ ਟਰੈਕਟਰ ਹੈ, ਕੋਈ ਰੰਗ ਪੇਂਟ ਨਹੀਂ ਹੈਗਾ, ਪੂਰਾ ਫੁੱਲ ਨਵਾਂ ਟਰੈਕਟਰ ਹੈ। ਕਿਸੇ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ। ਸਾਢੇ ਤਿੰਨ ਲੱਖ ਰੁਪਇਆ ਟਰੈਕਟਰ ਦੇ ਉੱਤੇ ਲੋਨ ਹੋ ਜਾਊਗਾ ਜੇ ਕਿਸੇ ਭਰਾ ਨੇ ਲੋਨ ਕਰਾ ਕੇ ਲੈਣਾ ਹੋਵੇ। ਆਪਣੇ ਕੋਲ ਜਿਹੜੇ ਲੋਨ ਹੋਣ ਵਾਲੇ ਟਰੈਕਟਰ ਹੈਗੇ, ਸਿਰਫ ਤੁਹਾਡੇ ਕੋਲ ਲੱਖ ਤੋਂ ਡੇਢ ਲੱਖ ਰੁਪਇਆ ਹੋਣਾ ਚਾਹੀਦਾ ਹੈਗਾ। ਕਿਸੇ ਵੀ ਟਰੈਕਟਰ ਤੇ ਤੁਸੀਂ ਸਿੱਧਾ ਲੋਨ ਕਰਾ ਕੇ ਵੀ ਟਰੈਕਟਰ ਖਰੀਦ ਸਕਦੇ ਹੋ ਜੀ। ਅੱਗੇ ਆਪਣੇ ਕੋਲੇ ਆ ਜਾਂਦਾ ਛੱਤੀ ਤੀਹ। ਆਪਣੇ ਕੋਲੇ ਅੱਠ ਸੌ ਪਚਵੰਜਾ ਛੱਤੀ ਤੀਹ ਚਾਰ ਖੜੇ ਹੈ ਜੀ। ਦੋ ਹਜ਼ਾਰ ਸੱਤ ਮਾਡਲ ਹੈ, ਦੋ ਹਜ਼ਾਰ ਦਸ ਮਾਡਲ ਹੈ, ਦੋ ਹਜ਼ਾਰ ਤੇਰਾਂ ਤੇ ਦੋ ਹਜ਼ਾਰ ਪੰਦਰਾਂ। ਇਹ ਹੈਗਾ ਦੋ ਹਜ਼ਾਰ ਦਸ ਮਾਡਲ ਟਰੈਕਟਰ ਹੈ ਜੀ, ਫੁੱਲ ਟੌਪ ਮਾਡਲ ਟਰੈਕਟਰ ਹੈ ਜੀ। A B C ਗੇਅਰਾਂ ਚ ਹੈਗਾ, ਤਿੰਨ ਸਪੀਡ ਹੈ, ਐਮ ਆਰ ਐਫ ਸ਼ਕਤੀ ਲਾਈਫ ਦੇ ਚਾਰੇ ਟਾਇਰ ਜਮਾਂ ਨਵੇਂ ਹੈ। ਨੰਬਰ ਰਤੀਏ ਦਾ ਜੀ ਇਹ ਵੀ। ਐਨ ਓ ਸੀ ਜਿੱਥੋਂ ਦੀ ਕਹੋਗੇ ਉੱਥੋਂ ਦੀ ਮਿਲ ਜੂਗੀ। ਪੰਜ ਲੱਖ ਤੇ ਦਸ ਹਜ਼ਾਰ ਰੁਪਇਆ ਡਿਮਾਂਡ ਹੈਗੀ। ਸਵਰਾਜ ਦੀ ਡਿਮਾਂਡ ਹੈਗੀ ਜੀ ਪੰਜ ਲੱਖ ਤੇ ਪਚਾਸੀ ਹਜ਼ਾਰ। ਅੱਠ ਸੌ ਪਚਵੰਜਾ ਦੀ ਜਿਹੜੀ ਡਿਮਾਂਡ ਪੰਜ ਲੱਖ ਪਚਾਸੀ ਹਜ਼ਾਰ ਹੈ। ਇਹਦੇ ਇੱਕ ਐਕਸਟਰਾ ਪੰਪ ਲਾਇਆ ਹੋਇਆ ਜੀ ਟਰਾਲੀ ਵਾਸਤੇ, ਤੇਲ ਹੀ ਅਲੱਗ ਕਰਤਾ ਦੂਜਿਆਂ ਨਾਲੋਂ। ਪੂਰਾ ਚੰਗਾ ਟਰੈਕਟਰ ਹੈਗਾ, ਸ਼ਕਤੀ ਲਾਈਫ ਦੇ ਜਮਾਂ ਨਵੇਂ ਟਾਇਰ ਨੇ ਚਾਰੇ। ਪੂਰਾ ਆਹ ਦੇਖੋ, ਟੈਂਕੀ ਲਾਈ ਹੋਈ ਆ ਟਰਾਲੀ ਵਾਸਤੇ, ਟੇਰ ਜਮਾਂ ਚਲਾਈ ਦਾ ਮੈਸੀ ਵਰਗਾ, ਕੋਈ ਆਵਾਜ਼ ਨਹੀਂ ਟਰੈਕਟਰ ਦੀ, ਐਕਸਟਰਾ ਡੈਕਸ਼ਨਾਂ ਦੀ ਕੁਛ ਨਹੀਂ, ਪੂਰਾ ਚੰਗਾ ਇੰਜਨ ਗੇਅਰ ਦਾ ਇੱਕ ਨੰਬਰ ਟਰੈਕਟਰ ਹੈ। ਆਪਣਾ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ। ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਟਰੈਕਟਰ ਸੰਬੰਧੀ, ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ ਜੀ। ਅੱਗੇ ਹੈਗਾ ਜੀ ਆਪਣੇ ਕੋਲੇ ਤਰਵੰਜਾ ਦਸ। ਤਰਵੰਜਾ ਦਸ ਦੋ ਹਜ਼ਾਰ ਅਠਾਰਾਂ ਮਾਡਲ ਹੈ, ਨਾਲ ਦੇ ਟਾਇਰ ਹੈ, ਬਾਰਾਂ ਤੇਰਾਂ ਸੌ ਘੰਟਾ ਟਰੈਕਟਰ ਚੱਲਿਆ ਹੋਇਆ, ਪਟਿਆਲਾ ਨੰਬਰ ਹੈ, ਫਸਟ ਓਨਰ ਹੈ, ਫਸਟ ਓਨਰ ਹੈ। ਕਿਸੇ ਵੀ ਕਿਸਾਨ ਭਰਾ ਨੂੰ ਟਰੈਕਟਰ ਚਾਹੀਦਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਲਓ, ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ। ਟਰੈਕਟਰ ਦਾ ਰੇਟ ਰੱਖਿਆ ਜੀ ਛੇ ਲੱਖ ਤੇ ਪਚਾਸੀ ਹਜ਼ਾਰ। ਇਸ ਟਰੈਕਟਰ ਦਾ ਛੇ ਲੱਖ ਤੇ ਪਚਾਸੀ ਹਜ਼ਾਰ ਰੇਟ ਰੱਖਿਆ। ਟਰੈਕਟਰ ਦੇ ਪੰਜ ਲੱਖ, ਸਾਢੇ ਚਾਰ ਤੋਂ ਪੰਜ ਲੱਖ ਰੁਪਏ ਦੇ ਲਗਭਗ ਲੋਨ ਹੋ ਜਾਊਗਾ। ਡਬਲ ਡਿਸਟ੍ਰੀਬਿਊਟਰ ਵਾਲਾ ਟਰੈਕਟਰ ਹੈਗਾ, ਡਬਲ ਪੀਟੀਓ ਹੈ, ਨਾਲ ਦੇ ਟਾਇਰ ਨੇ, ਬਾਰਾਂ ਸੌ ਘੰਟਾ ਟਰੈਕਟਰ ਚੱਲਿਆ ਹੋਇਆ ਹੈਗਾ, ਪੂਰਾ ਚੰਗਾ ਟਰੈਕਟਰ, ਨਾਲ ਦੀ ਛਤਰੀ ਛੁਤਰੀ ਹੈ। ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਸੰਪਰਕ ਕਰ ਲਓ ਜੀ, ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ। ਇਸ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ, ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਇਹ ਟਰੈਕਟਰ ਤੇ ਸਾਢੇ ਚਾਰ ਲੱਖ ਰੁਪਇਆ ਲੋਨ ਹੋ ਜਾਊਗਾ ਜੀ। ਅੱਗੇ ਟਰੈਕਟਰ ਆਪਣੇ ਕੋਲੇ ਹੈਗਾ ਜੀ ਦੋ ਹਜ਼ਾਰ ਤੇਰਾਂ ਮਾਡਲ, ਛੱਤੀ ਤੀਹ ਪਲੱਸ ਵਾਲੇ ਟਰੈਕਟਰ ਹੈ, ਪਚਵੰਜਾ ਐਚ ਪੀ ਚ, ਦੋ ਹਜ਼ਾਰ ਤੇਰਾਂ ਮਾਡਲ ਹੈ, A B C ਗੇਅਰਾਂ ਚ ਹੈ, ਡਬਲ ਡਿਸਟ੍ਰੀਬਿਊਟਰ ਹੈ, ਪੂਰਾ ਕਨੋਪੀ ਕਨੂਪੀ ਡੈਕ ਡੁੱਕ ਲੱਗਿਆ ਹੋਇਆ ਜੀ। ਇਹਦਾ ਟਰੈਕਟਰ ਦਾ ਵੀ ਰੇਟ ਰੱਖਿਆ ਜੀ ਪੰਜ ਲੱਖ ਤੇ ਦਸ ਹਜ਼ਾਰ ਰੁਪਇਆ। ਡੰਡਾ ਫੱਟੀ ਸਾਰਾ ਕੁਝ ਨਾਲ ਹੈਗਾ। ਜੇ ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ, ਪੀ ਬੀ ਤੇਰਾਂ, ਇਹ ਵੀ ਪੀ ਬੀ ਤੇਰਾਂ ਨੰਬਰ ਹੈ, ਛੋਟਾ ਨੰਬਰ ਹੈ ਜ਼ੀਰੋ ਦੋ ਸੌ ਚੁਹੱਤਰ। ਟਰੈਕਟਰ ਦੇ ਟਾਇਰ ਹੈਗਾ ਪਚੱਤਰ ਕੁ ਪੈਸੇ, ਪੂਰਾ ਚੰਗਾ ਟਰੈਕਟਰ ਹੈਗਾ, A B C ਗੇਅਰਾਂ 'ਚ ਹੈ, ਡਬਲ ਡਿਸਟ੍ਰੀਬਿਊਟਰ ਹੈ। ਕਿਸੇ ਵੀ ਭਰਾ ਨੂੰ ਚਾਹੀਦਾ ਹੋਵੇ ਥ੍ਰੀ ਸਪੀਡ ਟਰੈਕਟਰ ਤਾਂ ਆਪਣਾ ਸੰਪਰਕ ਕਰ ਲਓ। ਟਰੈਕਟਰ ਦਾ ਰੇਟ ਹੈਗਾ ਜੀ ਪੰਜ ਲੱਖ ਤੇ ਦਸ ਹਜ਼ਾਰ ਰੁਪਏ, ਤਿੰਨ ਲੱਖ ਰੁਪਏ ਟਰੈਕਟਰ ਤੇ ਇਹ ਤੇ ਵੀ ਲੋਨ ਹੋ ਜਾਊਗਾ। ਘੋੜਾ ਬੰਪਰ ਲੱਗਿਆ ਹੋਇਆ ਹੈਗਾ, ਅੱਗੇ ਬਾਰ ਲਾਈਟ ਲੱਗੀ ਹੋਈ ਹੈਗੀ, ਪੂਰਾ ਘੈਂਟ ਟਰੈਕਟਰ ਹੈ।
ਨੰਬਰ ਆਪਣਾ ਬੋਲਿਆ ਹੋਇਆ ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ। ਅੱਗੇ ਆਪਣੇ ਕੋਲ ਟਰੈਕਟਰ ਹੈਗਾ ਜੀ ਅਰਜਨ ਨੋਵੋ, ਦੋ ਹਜ਼ਾਰ ਬਾਈ ਮਾਡਲ ਹੈ, ਸਵਾ ਕੁ ਪੰਜ ਸੌ ਘੰਟਾ ਚੱਲਿਆ ਹੋਇਆ ਟਰੈਕਟਰ ਹੈਗਾ। ਡੈਕ ਡੁੱਕ ਕਨੋਪੀ ਕਨੂਪੀ ਪੂਰਾ ਘੈਂਟ ਲੱਗਿਆ ਹੋਇਆ ਹੈਗਾ। ਪੰਜ ਸੌ ਘੰਟੇ ਜਮਾਂ ਨਵਾਂ ਸ਼ੋਰੂਮ ਕੰਡੀਸ਼ਨ ਹੈ ਟਰੈਕਟਰ ਦੀ, ਸ਼ੋਰੂਮ ਕੰਡੀਸ਼ਨ ਹੀ ਹੈ। ਤੁਹਾਨੂੰ ਪਤਾ ਵੀ ਪੰਜ ਸੌ ਘੰਟੇ 'ਚ ਟਰੈਕਟਰ ਨੂੰ ਕੀ ਹੁੰਦਾ ਜੀ, ਪੂਰਾ ਘੈਂਟ ਟਰੈਕਟਰ ਹੈ। ਜੇ ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਸੰਪਰਕ ਕਰ ਲਓ ਆਪਣੇ ਨਾਲ। ਟਰੈਕਟਰ ਦਾ ਰੇਟ ਰੱਖਿਆ ਜੀ ਸੱਤ ਲੱਖ ਤੇ ਪੈਂਹਠ ਹਜ਼ਾਰ ਰੁਪਈਆ, ਸੱਤ ਲੱਖ ਤੇ ਪੈਂਹਠ ਹਜ਼ਾਰ ਟਰੈਕਟਰ ਦਾ ਰੇਟ ਰੱਖਿਆ ਹੋਇਆ ਹੈਗਾ। ਨੰਬਰ ਆਪਣਾ ਹੈਗਾ ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ। ਛੇ ਲੱਖ ਰੁਪਏ ਦੇ ਲਗਭਗ ਟਰੈਕਟਰ ਤੇ ਲੋਨ ਹੋ ਜਾਊਗਾ ਜੇ ਕਿਸੇ ਵੀ ਭਰਾ ਨੇ ਲੋਨ ਕਰਵਾਉਣਾ ਤਾਂ। ਟਰੈਕਟਰ ਪੂਰਾ ਨਵਾਂ ਟਰੈਕਟਰ ਤੁਸੀਂ ਦੇਖ ਲਓ ਆਰਾਮ ਨਾਲ, ਆਪਦਾ ਧਿਆਨ ਨਾਲ ਵੇਖੋ ਤੇ ਅੱਗੇ ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਕਰੀ ਚਲੋ ਤਾਂ ਕਿ ਦੂਜੇ ਕਿਸਾਨ ਭਰਾਵਾਂ ਤੱਕ ਵੀ ਜਾਣਕਾਰੀ ਪਹੁੰਚ ਸਕੇ। ਟਰੈਕਟਰ ਦਾ ਰੇਟ ਹੈਗਾ ਸੱਤ ਲੱਖ ਤੇ ਪੈਂਹਠ ਹਜ਼ਾਰ ਰੁਪਈਆ, ਦੋ ਹਜ਼ਾਰ ਬਾਈ ਮਾਡਲ ਹੈ, ਪੰਜ ਸੌ ਤੇ ਪੱਚੀ ਛੱਬੀ ਘੰਟੇ ਟਰੈਕਟਰ ਚੱਲਿਆ ਹੋਇਆ। ਆਹ ਡਰਾਈਵਰ ਆ ਜਿਹੜੀ, ਕਿਤੇ ਇਹ ਨਾ ਕਹਦੇ ਵੀ ਇਹ ਹੋਰ ਟਰੈਕਟਰ ਦੀ ਪਾਈ ਹੋਈ ਹੈ, ਉਹ ਆਪਾਂ ਇਹਦੀ ਓਰੀਜਨਲ ਡਰਾਈਵਰ ਮਿਲੂਗੀ ਤੁਹਾਨੂੰ, ਡੰਡਾ ਫੱਟੀ ਸਾਰਾ ਕੁਝ ਨਾਲ ਮਿਲੂਗਾ। ਸਵਾ ਪੰਜ ਸੌ ਘੰਟਾ ਚੱਲਿਆ ਹੋਇਆ ਟਰੈਕਟਰ ਦੇ ਨਾ ਆਹ ਜਿਹੜੀਆਂ ਕੰਪਨੀ ਮੈਨੂੰ ਚਿੱਟਾਂ ਜਿਹੀਆਂ ਲਾ ਕੇ ਆਉਂਦੀਆਂ ਹੁੰਦੀਆਂ, ਇਹ ਸਾਰੀਆਂ ਨਾਲ ਉਵੇਂ ਜਿਵੇਂ ਪਈਆਂ ਨੇ ਜਮਾਂ। ਆਹ ਮਗਰਾੜਾਂ ਦੇ ਵਿੱਚ ਵੀ ਲੱਗੀ ਹੋਈ ਹੈ ਚੱਟ ਜੀ। ਆਹ ਦੇਖੋ ਜਿਹੜੀਆਂ ਪਰਚੀਆਂ ਜਿਹੀਆਂ ਉੱਤੇ ਲਾ ਕੇ ਆਉਂਦੀਆਂ ਹੁੰਦੀਆਂ, ਸਟਿੱਕਰ ਸਟੁੱਕਰ ਸਾਰੇ ਜਮਾਂ ਨਾਲ ਦੇ ਆ। ਸਾਰਾ ਸਵਾ ਪੰਜ ਸੌ ਘੰਟਾ ਚੱਲਿਆ, ਜਮਾਂ ਨਵਾਂ ਟਰੈਕਟਰ ਹੈਗਾ ਅਰਜਨ ਛੇ ਸੌ ਪੰਜ ਨੋਵੋ। ਇਹ ਟਰੈਕਟਰ ਦਾ ਰੇਟ ਹੈਗਾ ਜੀ ਸੱਤ ਲੱਖ ਤੇ ਪੈਂਹਠ ਹਜ਼ਾਰ ਰੁਪਿਆ, ਛੇ ਲੱਖ ਦੇ ਲਗਭਗ ਟਰੈਕਟਰ ਤੇ ਲੋਨ ਹੋ ਜਾਊਗਾ। ਪੀ ਵੀ ਤੇਰਾਂ ਸੰਗਰੂਰ ਨੰਬਰ ਹੈ, ਫਸਟ ਓਨਰ ਹੈ ਵੀ। ਇਹਨਾਂ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਹੋਰ ਜਾਣਕਾਰੀ ਲਈ ਤੁਸੀਂ ਆਪਣਾ ਨੰਬਰ ਨੋਟ ਕਰ ਲਓ ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ। ਇਸ ਟਰੈਕਟਰ ਇਸ ਨੰਬਰ ਤੇ ਸੰਪਰਕ ਕਰਕੇ ਜਾਣਕਾਰੀ ਲੈ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।